ਹਾਂਜੀ, ਮੇਰਾ ਨਾਮ ਸ਼ਾਮ ਭਨੋਟ।
ਸਰ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਆਏ ਆ ਅੱਜ?
ਸਰ, ਬੱਚਾ ਆਪਣਾ ਮਨੀਤ ਭਨੋਟ ਆ, ਇਹ ਕੈਂਬਰਿਜ 'ਚ 10th class 'ਚ ਪੜ੍ਹਦਾ ਹੈ ਅਤੇ ਸਕੂਲ ਜਿਵੇਂ ਰੂਟੀਨ 'ਚ ਜਾਂਦਾ ਹੀ ਆ। ਤਾਂ ਅਸੀਂ ਤਾਂ ਲੁਧਿਆਣੇ ਤੋਂ ਆਏ ਹਾਂ, ਲੁਧਿਆਣੇ ਵਰਕ ਆਪਣਾ ਸਾਰਾ। ਫੋਨ ਆਇਆ ਵੀ ਪਤਾ ਲੱਗਾ ਵੀ ਇੱਦਾਂ ਦਾ ਕੁਛ ਬੱਚਿਆਂ ਨੇ, ਇਹਨਾਂ ਦੇ ਅਦਰ ਸੈਕਸ਼ਨ ਦਿਆਂ ਨੇ ਆਪਸ ਵਿੱਚ ਲੜ ਕੇ ਇਹਦੇ ਸਿਰ ਦੇ ਵਿੱਚ ਕੋਈ ਕੜੇ ਕੁੜੇ ਬੋਤਲਾਂ ਨਾਲ ਇਹਨੂੰ ਮਾਰਿਆ। ਕਾਫੀ ਜ਼ਖਮੀ, ਕਾਫੀ ਖੂਨ ਵਹਿ ਗਿਆ ਇਹਨਾਂ ਦਾ ਦੇਖ ਰਹੇ ਹਾਂ। ਤਾਂ ਅਸੀਂ ਇਮੀਡੀਏਟ ਲੁਧਿਆਣੇ ਤੋਂ ਆਏ ਹਾਂ ਅਤੇ ਇਹਨਾਂ ਨੂੰ ਐਡਮਿਟ ਕਰਾਇਆ। ਹੁਣ ਬੜੀ ਮੁਸ਼ਕਲ ਨਾਲ ਇਹਦੇ ਟਾਂਕੇ ਟੂੰਕੇ ਲਵਾਏ ਸਿਰ ਦੇ ਉੱਤੇ।
ਸਰ, ਕਿਸ ਚੀਜ਼ ਨਾਲ ਇਹਨਾਂ ਨੇ ਹਮਲਾ ਕੀਤਾ?
ਕਲਾਸ ਦੇ ਵਿੱਚ ਕੜੇ ਕੁੜੇ ਪਾਏ ਹੋਏ ਸੀ ਬੱਚਿਆਂ ਦੇ, ਕੜੇ ਸੀਗੇ ਤਿੱਖੇ, ਕੋਈ ਬੋਤਲਾਂ ਸੀ ਉਹ ਪਾਣੀ ਦੀਆਂ ਜਿਹੜੀਆਂ ਲੈ ਕੇ ਜਾਂਦੇ ਨੇ ਉਹਨਾਂ ਦੇ ਨਾਲ ਸਿਰ 'ਤੇ।
ਕੋਈ ਲੜਾਈ ਦਾ ਕਾਰਨ ਸਾਹਮਣੇ ਆਇਆ ਕੁਛ?
ਫਿਲਹਾਲ ਤਾਂ ਸਰ ਮੈਨੂੰ ਤਾਂ ਕੋਈ ਇੱਦਾਂ ਦਾ ਆਈਡੀਆ ਨਹੀਂ ਹੈਗਾ। ਅਤੇ ਨਹੀਂ ਸਰ, ਕਦੀ ਕਦੀ ਕੋਈ ਲੜਾਈ ਨਹੀਂ ਹੋਈ ਕਿਸੇ ਤਰ੍ਹਾਂ ਦੀ।
ਤੇ ਪਹਿਲੋਂ ਵੀ ਕੋਈ ਲੜਾਈ ਝਗੜਾ ਹੋਇਆ ਇਹਨਾਂ ਦਾ ਕਦੀ? ਕੋਈ ਪੁਰਾਣੀ ਲਾਗ ਡਾਟ ਹੋਵੇ?
ਨਾ ਜੀ, ਕੋਈ ਲੜਾਈ ਕਲਾਸ ਦੇ ਵਿੱਚ। ਨਾਲੇ ਉਹ ਬੱਚੇ ਜਿਹੜੇ ਨਾਲ ਦੇ ਨੇ ਇਹਦੇ 'ਤੇ ਹਮਲਾ ਕੀਤਾ ਆ, ਉਹ ਸੈਕਸ਼ਨ ਵੀ ਅਲੱਗ ਇਹਨਾਂ ਦਾ, ਸੇਮ ਕਲਾਸਮੇਟ ਦੀ 10th ਦੇ ਵਿੱਚ ਨੇ, ਅਲੱਗ ਅਲੱਗ ਕਲਾਸਿਸ ਦੇ ਵਿੱਚ।
ਮੇਰਾ ਨਾਮ ਰੇਸ਼ਮਾ ਭਨੋਟ।
ਹਾਂਜੀ, ਕਿੱਥੇ ਰਹਿੰਦੇ ਆਪਾਂ?
ਆਦਰਸ਼ ਨਗਰ 'ਚ।
ਮੈਡਮ, ਅੱਜ ਸਿਵਲ ਹਸਪੀਟਲ 'ਚ ਆਏ, ਕੀ ਮਾਮਲਾ ਕੀ ਹੈ ਸਾਰਾ?
ਸਰ, ਮੈਂ ਬਸ ਘਰ ਬੈਠੀ ਸੀ, ਮੈਨੂੰ ਨਾ ਇਹਦੇ ਦੋਸਤ ਦੇ ਪਾਪਾ ਦਾ ਫੋਨ ਆਇਆ ਕਿ ਤੁਹਾਡੇ ਬੇਟੇ ਦਾ ਸਿਰ ਫਟ ਗਿਆ, ਤੇ ਮੈਂ ਭੱਜੀ ਗਈ, ਕੀ ਹੋਇਆ ਪਤਾ ਨਹੀਂ। ਜਦ ਮੈਂ ਗਈ, ਉਹ ਕਹਿੰਦੇ ਸੀ ਵਿਰਕ ਹਸਪੀਟਲ। ਸਕੂਲੋਂ ਫੋਨ ਆਇਆ, ਮੈਂ ਕਿਹਾ ਮੈਡਮ ਦਾ, ਮੈਂ ਕਿਹਾ ਕੀ ਹੋਇਆ ਮੈਮ, ਗਿਰ ਗਿਆ ਮੇਰਾ ਬੱਚਾ, ਕੀ ਹੋਇਆ? ਕਹਿੰਦੇ ਗਿਰਿਆ ਨਹੀਂ ਮੈਮ, ਲੜਾਈ ਦਾ ਕੇਸ ਹੈ। ਮੈਂ ਕਿਹਾ ਕੀ? ਕਹਿੰਦੇ ਬੱਚਿਆਂ ਨੇ ਮੇਰੇ ਖਿਆਲ ਲੜ ਪਏ। ਬਾਅਦ 'ਚੋਂ ਪਤਾ ਚੱਲਿਆ ਕਿ 7-8 ਮੁੰਡੇ ਇਹਨੂੰ ਖਿੱਚ ਕੇ ਲੈ ਗਏ ਤੇ ਉਹਨਾਂ ਨੇ ਕੜਿਆਂ ਤੇ ਬੋਤਲਾਂ ਨਾਲ ਮਾਰਿਆ, ਕਹਿੰਦੇ ਅੱਜ ਤੈਨੂੰ ਮਾਰ ਦੇਣਾ।
ਮੈਡਮ, ਜਿਹੜੇ ਕੜੇ ਵਗੈਰਾ ਪਾਉਂਦੇ ਆ, ਇਹ ਅਲਾਊਡ ਆ ਸਕੂਲ ਦੇ ਵਿੱਚ?
ਸਰ, ਬਿਲਕੁਲ ਵੀ ਨਹੀਂ। ਉਹ ਬੈਗਾਂ 'ਚ ਲੈ ਕੇ ਆਏ ਸੀ, ਪਹਿਲੇ ਪਲਾਨ ਨਾਲ ਆਏ ਸੀ ਵੀ ਮਾਰ ਦੇਣਾ ਅੱਜ।
ਤੇ ਲੜਾਈ ਹੋਈ ਹੈ ਸਕੂਲ ਦੇ ਬਾਹਰ ਜਾਂ ਸਕੂਲ ਦੇ ਅੰਦਰ?
ਸਰ, ਸਕੂਲ ਦੇ ਅੰਦਰ।
ਸਕੂਲ ਦੇ ਅੰਦਰ ਹੋਈ ਹੈ। ਤੇ ਇਸ ਮਾਮਲੇ ਨੂੰ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਸਰ, ਹਜੇ ਤਾਂ ਅਸੀਂ ਹੁਣ ਟਾਂਕੇ ਲਗਵਾ ਕੇ ਹਟੇ ਹੈਗੇ ਆ, ਸਿਵਲ ਦੇ ਵਿੱਚ ਹੈ।
ਬੇਟਾ ਤੁਹਾਡਾ ਕਿਹੜੀ ਕਲਾਸ 'ਚ ਪੜ੍ਹਦਾ ਜੀ?
ਸਰ, 6 10th ਦੇ ਵਿੱਚ ਹੈ, 15 ਸਾਲਾਂ ਦਾ।
ਤੇ ਕੋਈ ਇਹਦੀ ਪੁਰਾਣੀ ਰੰਜਿਸ਼ ਵੀ ਸੀ?
ਸਰ, ਬਿਲਕੁਲ ਵੀ ਨਹੀਂ, ਕਦੀ ਨਹੀਂ ਅੱਜ ਤੇ ਇੱਦਾਂ ਹੋਇਆ।
ਤੇ ਕੋਈ ਨਾਮ ਵਗੈਰਾ ਹੈ ਜਿਹਨਾਂ ਨੇ ਇਹਦੇ ਉੱਪਰ ਹਮਲਾ ਕੀਤਾ?
ਸਰ, ਚਾਰ ਪੰਜ ਮੁੰਡਿਆਂ ਦੇ ਨਾਮ ਪਤਾ ਹੈ, ਬਾਕੀਆਂ ਨੂੰ ਬਾਈ ਫੇਸ ਜਾਣਦਾ ਹੈਗਾ।